ਤੇ ਇੱਕ ਖਬਰ ਹੁਣੇ-ਹੁਣੇ ਹੀ ਆਈ ਸੀ, ਤੁਹਾਡੇ ਨਾਲ ਸਾਂਝੀ ਕਰਦੇ ਹਾਂ ਅੱਜ। ਇੱਕ ਤੇ ਖਬਰ ਇਹ ਸੀਗੀ ਕਿ ਪੰਚਾਇਤ ਮੰਤਰੀ Tarunpreet Saund ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ। ਕਾਰਨ ਭਾਈ ਜੈਤਾ ਜੀ ਦੀਆਂ ਕੁਝ ਤਸਵੀਰਾਂ ਦੇ ਨਾਲ ਜੁੜਿਆ ਹੋਇਆ ਸੀ, ਪਰ ਉਸ ਦੇ ਨਾਲ ਹੀ ਖਬਰ ਇੱਕ ਇਹ ਆਈ ਕਿ ਪੰਦਰਾਂ ਜਨਵਰੀ ਨੂੰ ਭਗਵੰਤ ਮਾਨ ਸਾਹਿਬ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ, ਉਹਨਾਂ ਨੂੰ ਵੀ ਬੁਲਾਇਆ ਗਿਆ। ਮਿੰਟੂ ਜੀ, ਕੀ ਮਸਲਾ ਹੈ? ਇਸੇ ਨਾਲ ਜੁੜਿਆ ਹੋਇਆ ਮਸਲਾ ਹੈ ਕਿ ਕੋਈ ਹੋਰ ਮਸਲਾ ਹੈ?
ਨਹੀਂ, ਦੇਖੋ, ਹੁਣੇ ਮੈਂ ਜਿਹੜਾ ਉੱਥੋਂ ਆਦੇਸ਼ ਜਾਰੀ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਮੈਂ ਉਸ ਨੂੰ ਪੜ੍ਹ ਰਿਹਾ ਸੀਗਾ ਗੌਰ ਦੇ ਨਾਲ।
ਜੀ
ਵੈਸੇ ਇਹਦੇ ਤੇ ਇੱਕ ਜਥੇਦਾਰ ਸਾਹਿਬ ਨੇ ਪੀਸੀ ਵੀ ਕੀਤੀ ਆ, ਪ੍ਰੈਸ ਕਾਨਫਰੰਸ ਕੀਤੀ ਹੈ, ਮੈਂ ਜ਼ਿਆਦਾ ਤੇ ਨਹੀਂ ਸੁਣ ਸਕਿਆ।
ਹੂੰ
ਉਹਦੇ ਵਿੱਚ ਸਿੰਘ ਸਾਹਿਬ ਕਾਫੀ ਤਲਖੀ ਚ ਬੋਲ ਰਹੇ ਸਨ
ਜੀ।
ਮਾਨ ਸਾਹਿਬ ਨੂੰ, ਮਤਲਬ ਕਿ ਉਹਨੇ ਕਿਹਾ ਜਾਂ ਜਿੱਦਾਂ ਆਪਾਂ ਦੇਖਦੇ ਹੁੰਦੇ ਆ, ਤਾਂ ਇਸ ਤਰ੍ਹਾਂ ਸੰਬੋਧਨ ਕਰ ਰਹੇ ਸਨ ਕਿ ਇਹਨੇ ਅੱਗੇ ਵੀ ਇਦਾਂ ਕੀਤਾ, ਮੈਂ ਇਹਨੂੰ ਸਮਝਾਇਆ। ਮਤਲਬ ਕਿ ਇਸ ਤਰ੍ਹਾਂ ਦੇ ਸ਼ਬਦ ਜਦੋਂ ਇਸਤੇਮਾਲ ਹੁੰਦੇ ਨੇ ਕਿਸੇ ਮੌਜ਼ਜ਼ ਸ਼ਖਸੀਅਤ ਵੱਲੋਂ ਤੇ ਕਿਸੇ ਮੌਜ਼ਜ਼ ਸ਼ਖਸੀਅਤ ਦੇ ਪ੍ਰਤੀ, ਤਾਂ ਕਿਤੇ ਨਾ ਕਿਤੇ ਉਹ ਫਿਰ ਤਲਖੀ ਝਲਕਦੀ ਆ ਕਿ ਤਲਖੀ ਸੀ।
ਹੂੰ ਵਾਸਤੇ, ਹਾਂਜੀ ਬਿਲਕੁਲ, ਹੂੰ
ਤਾਂ ਗੱਲ ਇਹ ਆ ਕਿ ਇਸ ਆਦੇਸ਼ ਦਾ ਜੇ ਤੁਸੀਂ ਸੰਦਰਭ ਪੜ੍ਹੋਗੇ ਤਾਂ ਉਹ ਬੜਾ ਕਲੀਅਰ ਹੈ।
ਜੀ।
ਦੋ ਚੀਜ਼ਾਂ ਨੇ ਭਗਵੰਤ ਮਾਨ ਹੋਰਾਂ ਨੂੰ ਤਲਬ ਕੀਤਾ ਗਿਆ, ਉਹਦੇ ਵਿੱਚ ਦੋ ਵੱਡੀਆਂ ਗੱਲਾਂ ਨੇ।
ਹੂੰ
ਇੱਕ ਤੇ ਮੈਂਸ਼ਨ ਇਹ ਕੀਤਾ ਗਿਆ, ਜ਼ਿਕਰ ਇਹ ਕੀਤਾ ਗਿਆ ਕਿ ਮਾਨ ਸਾਹਿਬ ਜੋ ਸਿੱਖ ਕੌਮ ਦੇ ਵਿੱਚ ਦਸਵੰਧ ਦਾ ਸਿਧਾਂਤ ਹੈ, ਤਾਂ ਉਸ ਸੰਕਲਪ ਤੇ ਜੋ ਵਾਰ-ਵਾਰ ਕਿੰਤੂ ਪਰੰਤੂ ਕਰਦੇ ਨੇ ਗੁਰੂ ਕੀਆਂ ਗੋਲਕਾਂ ਨੂੰ ਲੈ ਕੇ, ਕਿਉਂਕਿ ਵਾਰ-ਵਾਰ ਕਹਿੰਦੇ ਨਾ ਕਿ ਗੋਲਕਾਂ ਚੱਕ ਦਿਓ ਜੀ, ਇਦਾਂ ਉਦਾਂ, ਗੋਲਕਾਂ 'ਚੋਂ ਪੈਸੇ ਪਾਉਣੋਂ ਬੰਦ ਕਰ ਦਿਓ, ਇਦਾਂ ਹੋ ਜਾਏਗਾ, ਉਦਾਂ ਹੋ ਜਾਏਗਾ।
ਹੂੰ ਹੂੰ ਜੀ, ਹੂੰ ਜੀ ਜੀ
ਅੱਛਾ, ਇਹ ਮੈਨੂੰ ਨਾ ਮਾਫ ਕਰਨਾ, ਵਿਅਕਤੀਗਤ ਇੱਥੇ ਨਜ਼ਰੀਆ ਮੇਰਾ, ਮੈਨੂੰ ਮਤਲਬ ਕਿ ਉਹ ਲੱਗਦਾ ਕਿ ਇਹ ਚੀਜ਼ਾਂ ਯਾਰ ਠੀਕ ਨਹੀਂ ਹੁੰਦੀਆਂ।
ਹੂੰ
ਠੀਕ ਹੈ, ਅਸੀਂ ਜਦੋਂ ਗੱਲ ਕਰਦੇ ਹਾਂ ਤਾਂ ਰਿਫਾਰਮਸ ਜਿੱਥੇ ਵੀ ਦਰਕਾਰ ਹੁੰਦੀ ਹੈ, ਸੁਧਾਰ ਦੀ ਜਿੱਥੇ ਵੀ ਦਰਕਾਰ ਹੁੰਦੀ ਹੈ, ਉਹ ਕਰਨੀ ਚਾਹੀਦੀ ਹੈ।
ਜੀ ਹੂੰ
ਐਸਜੀਪੀਸੀ ਦੇ ਪ੍ਰਬੰਧਾਂ ਦੇ ਵਿੱਚ ਜਿੱਥੇ ਵੀ ਕਮੀ ਹੈ, ਪ੍ਰਬੰਧਕ ਜ਼ਿੰਮੇਵਾਰ ਹੋ ਸਕਦੇ ਆ ਤੇ ਉਹਨਾਂ ਪ੍ਰਬੰਧਾਂ ਨੂੰ ਠੀਕ ਕਰਨ ਦੀ ਜ਼ਰੂਰਤ ਹੋ ਸਕਦੀ ਹੈ ਸੂਖਮ ਸਾਹਿਬ।
ਜੀ ਬਿਲਕੁਲ।
ਪਰ ਤੁਹਾਨੂੰ ਪਤਾ ਕਿ ਇਹਦੇ ਨਾਲ ਮੈਡੀਕਲ ਜਿਹੜੇ ਅਦਾਰੇ ਆ ਉਹ ਜੁੜੇ ਹੋਏ ਐਸਜੀਪੀਸੀ ਨਾਲ, ਵਿੱਦਿਅਕ ਅਦਾਰੇ ਜੁੜੇ ਹੋਏ ਆ, ਕਿੰਨੇ ਗੁਰੂ ਘਰ ਆ ਜਿਨ੍ਹਾਂ ਦੀ ਸਾਂਭ ਸੰਭਾਲ ਚੱਲਦੀ ਆ, ਕਿੰਨੇ ਹਜ਼ਾਰਾਂ ਮੁਲਾਜ਼ਮ ਨੇ ਸਰ ਜਿਨ੍ਹਾਂ ਨੂੰ ਤਨਖਾਹ ਦਿੱਤੀ ਜਾਂਦੀ ਆ।
ਹੂੰ ਜੀ, ਜੁੜੇ ਹੋਏ ਨੇ। ਹੂੰ ਜੀ, ਬਿਲਕੁਲ।
ਐਡਾ ਵੱਡਾ ਬਜਟ ਜਿਹੜਾ ਹੈ ਉਹ ਬਾਈ ਇਸੇ ਤਰ੍ਹਾਂ ਹੀ ਆਉਂਦਾ ਨਾ ਚੜਾਵੇ ਨਾਲ।
ਹੂੰ ਜੀ।
ਤੇ ਕਿੰਨੇ ਲੋਕ, ਤੁਸੀਂ ਜ਼ਿਆਦਾ ਦੂਰ ਨਾ ਜਾਓ, ਮੈਨੂੰ ਲੱਗਦਾ ਕਿ ਇੱਕ ਦਿਨ ਦੇ ਵਿੱਚ ਹੀ ਜੇ ਆਪਾਂ ਦਰਬਾਰ ਸਾਹਿਬ ਦੇ ਲੰਗਰ ਦੀ ਗੱਲ ਕਰ ਲਈਏ, ਉੱਥੇ ਲੱਖ ਦੇ ਕਰੀਬ ਤੇ ਕੋਈ ਭੋਜਨ ਛਕਦੇ ਹੋਣਗੇ ਨਾ ਸੰਗਤ ਵਾਲੇ।
ਜੀ ਜੀ, ਸੰਗਤ, ਹਾਂਜੀ ਬਿਲਕੁਲ ਹੂੰ
ਤਾਂ ਕਹਿਣ ਦਾ ਮਤਲਬ ਹੈ ਕਿ ਯਾਰ ਇਹਨਾਂ ਪੈਸਿਆਂ ਦੇ ਨਾਲ ਹੀ, ਇਹਨਾਂ ਚੜਾਵਿਆਂ ਦੇ ਨਾਲ ਹੀ ਅਦਾਰੇ ਚੱਲਦੇ ਨੇ, ਲੰਗਰ ਚੱਲਦੇ ਨੇ, ਤੇ ਫਿਰ ਲੋੜਵੰਦਾਂ ਦੀ ਲੋੜ ਪੈਣ ਤੇ ਇਮਦਾਦ ਵੀ ਕੀਤੀ ਜਾਂਦੀ ਹੈ, ਪ੍ਰਚਾਰ ਪ੍ਰਸਾਰ ਵਾਸਤੇ ਵੀ।
ਹੂੰ ਜੀ।
ਤਾਂ ਇਹ ਠੀਕ ਆ, ਮੈਂ ਇਸ ਗੱਲ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ ਕਿ ਜੇ ਕਿਤੇ ਵੀ ਕੁਤਾਹੀ ਹੈ, ਕਿਤੇ ਵੀ ਪ੍ਰਬੰਧਾਂ ਦੇ ਵਿੱਚ ਗੜਬੜ ਹੈ, ਉਹ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਆ ਤੇ ਇਸ ਤੋਂ ਇਲਾਵਾ ਉਹਦੇ ਸੁਧਾਰ ਹੋਣੇ ਚਾਹੀਦੇ ਆ।
ਹੂੰ ਹੂੰ ਜੀ।
ਪਰ ਇਹ ਕੀ ਮਤਲਬ ਹੋਇਆ ਯਾਰ, ਸਿੱਖ ਆਪਦੀ ਸੰਸਥਾ ਚਲਾਉਂਦੇ ਆ, ਸਿੱਖ ਆਪਦਾ ਚੜਾਵਾ ਦਿੰਦੇ ਨੇ, ਕਿਸੇ ਨੂੰ ਕੋਈ ਮਜਬੂਰ ਕਰਦਾ?
ਹੂੰ ਜੀ।
ਗੁਰੂ ਘਰ ਆਪਾਂ ਮੱਥਾ ਟੇਕੀਏ ਨਾ ਟੇਕੀਏ ਕੋਈ ਫਰਕ ਪੈਂਦਾ?
ਹੂੰ ਆ ਬਿਲਕੁਲ, ਕੋਈ ਮਜਬੂਰੀ ਨਹੀਂ ਹੁੰਦੀ, ਬਿਲਕੁਲ ਆਪਦੀ ਇੱਛਾ ਹੁੰਦੀ, ਸ਼ਰਧਾ ਹੁੰਦੀ।
ਠੀਕ ਹੈ ਨਾ ਜੀ? ਕੋਈ ਤੁਹਾਡੇ ਤੇ ਕੋਈ ਤਲਵਾਰ ਤੇ ਨਹੀਂ ਧਰੀ ਕਿ ਇੰਨੇ ਟੇਕੋ। ਤਾਂ ਮੇਰੇ ਖਿਆਲ ਦੇ ਨਾਲ ਇਹ ਜਿਹੜੀ ਇੱਕ ਨਾ ਕਈ ਚੀਜ਼ਾਂ ਦੀ ਪਰਸੈਪਸ਼ਨ ਜੀ ਬਣੀ ਹੋਈ ਆ, ਅਸੀਂ ਉਹਦੇ ਆਧਾਰ ਤੇ ਬਿਆਨ ਦਿੰਦੇ ਆ, ਠੀਕ ਹੈ ਨਾ?
ਜੀ।
ਤਾਂ ਮਤਲਬ ਇਹੋ ਆ ਕਿ ਇੱਕ ਤੇ ਮੁੱਦਾ ਇਹ ਬਣ ਗਿਆ, ਦੂਜਾ ਉਹਨਾਂ ਨੇ ਇੱਕ ਵੀਡੀਓ ਦਾ ਜ਼ਿਕਰ ਕੀਤਾ ਇਹਦੇ ਵਿੱਚ ਕਿ ਤੁਹਾਡੀ ਵੀਡੀਓ ਮਤਲਬ ਕਿ ਸਾਡੇ ਪਾਸ ਪਹੁੰਚੀ ਆ ਜਾਂ ਉਹ ਕਹਿ ਲਓ ਕਿ ਸ਼ਿਕਾਇਤ ਆ, ਜਿਹਦੇ ਵਿੱਚ ਤੁਸੀਂ ਗੁਰੂ ਸਾਹਿਬ ਤੇ ਸ਼ਾਇਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਪ੍ਰਤੀ ਕੁਝ ਹਰਕਤ ਕੀਤੀ ਆ, ਮਤਲਬ ਕਿ ਕੁਝ ਜੇ ਆਪਾਂ ਦੇਖੀਏ ਤੇ ਮੈਂ ਉਹਨੂੰ ਡਾਊਨਲੋਡ ਵੀ ਕੀਤਾ ਸੀਗਾ ਜੋ ਇਹਨਾਂ ਨੇ ਆਦੇਸ਼ ਜਿਹੜਾ ਲਿਖਤੀ ਜਾਰੀ ਕੀਤਾ ਹੈ, ਤਾਂ ਉਹਦੇ ਵਿੱਚ ਤੁਸੀਂ ਦੇਖੋ ਕਿ ਜਿਸ ਵਿੱਚ ਤੁਸੀਂ ਸਿੱਖ ਗੁਰੂ ਸਾਹਿਬਾਨ ਅਤੇ ਵੀਹਵੀਂ ਸਦੀ ਦੇ ਮਹਾਨ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀਆਂ ਤਸਵੀਰਾਂ ਨਾਲ ਅਤੀ ਇਤਰਾਜ਼ਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ।
ਹੂੰ ਜੀ। ਹੂੰ
ਹੁਣ ਇਹ ਕੀ ਆ, ਇਹਦੇ ਤੇ ਆਈਏ ਥੋੜਾ ਜਿਹਾ। ਤੁਹਾਨੂੰ ਯਾਦ ਹੋਣਾ ਇੱਕ ਨਾਮ ਜਗਮਨ ਸਮਰਾ
ਬਿਲਕੁਲ, ਮੈਨੂੰ ਗੱਲ ਵੀ ਯਾਦ ਆ ਗਈ ਵੈਸੇ।
ਆ ਗਈ ਹੈ ਨਾ?
ਜੀ।
ਉਸ ਵੇਲੇ ਆਪਾਂ ਇੱਕ ਚਰਚਾ ਸੁਣੀ ਸੀ, ਠੀਕ ਹੈ ਨਾ ਜੀ?
ਹੂੰ
ਉਹ ਕੁਝ ਮੇਰੇ ਖਿਆਲ ਦੇ ਨਾਲ ਅੱਖਾਂ ਨੇ ਵੀਡੀਓ ਦੇਖੀ ਵੀ ਹੋਏਗੀ। ਉਹ ਜਿਹੜੀ ਕਥਿਤ ਵੀਡੀਓ ਸੀ ਇੱਕ, ਤਾਂ ਉਹਦੇ ਬਾਰੇ ਜਗਮਨ ਸਮਰਾ ਨੇ ਦੱਸ ਵੀ ਦਿੱਤਾ ਸੀ।
ਹੂੰ
ਕੀ ਇਹ ਵੀਡੀਓ ਉਹੀ ਵੀਡੀਓ ਆ?
ਜੀ।
ਇਹ ਇੱਕ ਬੜਾ ਵੱਡਾ ਸਵਾਲ ਆ।
ਬਿਲਕੁਲ।
ਤੇ ਇਹਦੇ ਵਿੱਚ ਇੱਕ ਸਵਾਲ ਹੋਰ ਆ, ਇੱਕ ਸਵਾਲ ਹੋਰ ਆ ਸੁਖਮ ਸਾਹਿਬ, ਕਿ ਜਦੋਂ ਵੀ ਆਪਾਂ ਦੇਖਦੇ ਆ, ਜਿਵੇਂ ਮਸਲਨ ਕਿ ਪੁਲਿਸ ਵਾਲਿਆਂ ਦਾ ਮੈਟਰ ਹੋਇਆ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ, ਤਾਂ ਉਹਦੇ ਵਿੱਚ ਕੀ ਆ ਕਿ ਅਜੇ ਤੱਕ ਮਤਲਬ ਕਿ ਇੱਕ ਪ੍ਰੋਸੈਸ ਚੱਲ ਰਿਹਾ ਕਿ ਉਹ ਜਿਹੜੀ ਕਹਿ ਲਓ ਕਿ ਗਰੁੱਪ ਹੈਗੀ ਆ ਆਡੀਓ ਜਿਹੜੀ ਆ, ਕਿ ਕੀ ਉਹ ਅਸਲੀ ਆ ਜਾਂ ਉਹ ਨਕਲੀ ਆ।
ਹੂੰ ਜੀ। ਆਡੀਓ ਸੀ ਜਿਹੜੀ। ਜੀ। ਹੂੰ ਜੀ ਜੀ।
ਤਾਂ ਇਹਦੇ ਵਿੱਚ ਹੁਣ ਇਹ ਵੀ ਗੱਲ ਵੇਖਣ ਵਾਲੀ ਆ ਕਿ ਜੇ ਉਹ ਵੀਡੀਓ ਆ, ਕਿਉਂਕਿ ਜਗਮਨ ਸਮਰਾ ਦੀਆਂ ਜਿਹੜੀਆਂ ਉਹ ਪਹਿਲੀਆਂ ਵੀਡੀਓ ਵਾਇਰਲ ਕੀਤੀਆਂ ਗਈਆਂ ਸਨ ਉਹਦੇ ਪਰ ਮੁਕੱਦਮਾ ਹੋਇਆ, ਤੇ ਜਿਨ੍ਹਾਂ ਲੋਕਾਂ ਨੇ ਅਗਾਂਹ ਸ਼ੇਅਰਿੰਗ ਕੀਤੀ ਉਹਨਾਂ ਪਰ ਵੀ ਮੁਕੱਦਮਾ ਲਾਇਆ ਗਿਆ ਇੱਥੇ ਪੰਜਾਬ ਦੇ ਵਿੱਚੋਂ ਬੰਦੇ ਚੱਕੇ ਵੀ ਗਏ ਸਨ, ਠੀਕ ਹੈ ਨਾ ਜੀ।
ਹੂੰ ਜੀ। ਹੂੰ ਹੂੰ ਬਿਲਕੁਲ।
ਤਾਂ ਮਤਲਬ ਕਿ ਉਹਦੀ ਉਹ ਜਿਹੜੀ ਇਸ ਤਰ੍ਹਾਂ ਦੀ ਕੋਈ ਵੀਡੀਓ ਦੀ ਕੋਈ ਵੀ ਅਪਲੋਡਿੰਗ ਹੋਈ ਹੈ, ਉਸ ਨੂੰ ਹਟਾਇਆ ਗਿਆ, ਨਾ ਸਿਰਫ ਐਫ ਆਈ ਆਰ ਕਰਕੇ ਬਲਕਿ ਗ੍ਰਿਫਤਾਰੀਆਂ ਵੀ ਹੋਈਆਂ, ਉਹਦੇ ਆਪ ਦੇ ਉੱਤੇ ਵੀ ਮੁਕੱਦਮਾ ਦਰਜ ਹੋਇਆ ਨਾ।
ਹੂੰ। ਜੀ ਜੀ।
ਜੇ ਉਸੇ ਲੜੀ ਚੋਂ ਵੀਡੀਓ ਹੈ ਤਾਂ ਫਿਰ ਮਤਲਬ ਕਿ ਉਹਦੀ ਪ੍ਰਮਾਣਤਾ, ਇਹ ਵੀ ਇੱਕ ਵਿਸ਼ਾ ਹੈ ਨਾ।
ਬਿਲਕੁਲ।
ਤਾਂ ਹੁਣ ਅੱਗੇ ਆ ਜਾਈਏ ਕਿ ਵਿਸ਼ਾ ਤੇ ਇਹ ਵੀ ਹੁਣ ਦਿਲਚਸਪ ਹੈ ਕਿ ਮਾਨ ਸਾਹਿਬ ਪੰਦਰਾਂ ਜਨਵਰੀ ਵਾਸਤੇ ਤਲਬ ਕੀਤੇ ਗਏ ਨੇ, ਕਿ ਮਾਨ ਸਾਹਿਬ ਉੱਥੇ ਜਾ ਰਹੇ ਨੇ ਕਿ ਨਹੀਂ।
ਜੀ। ਹੂੰ।
ਪਰ ਇੱਕ ਗੱਲ ਆਪਾਂ ਜਿਹੜੀ ਕਿਤੇ ਨਾ ਕਿਤੇ ਸੰਭਾਵੀ ਤੌਰ ਤੇ ਵਿਚਾਰਦੇ ਸੀ, ਮੈਂ ਤੁਹਾਨੂੰ ਕਿਹਾ ਸੀਗਾ ਕਿ ਜਿੱਦਾਂ ਐਸ ਜੀ ਪੀ ਸੀ ਤੇ ਸਰਕਾਰ ਆਹਮੋ ਸਾਹਮਣੇ ਹੋਏ, ਬਿਆਨਬਾਜ਼ੀਆਂ ਹੋਈਆਂ, ਕੋਹਲੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਕੱਲ੍ਹ ਮੈਂ ਕਿਸੇ ਇਹਨਾਂ ਦੇ ਖਾਸਮ ਖਾਸ ਬੰਦੇ ਦੇ ਨਾਲ ਗੱਲ ਪਿਆ ਕਰਦਾ ਸਾਂ ਤਾਂ ਉਹਨੇ ਵੀ ਤੌਖਲਾ ਜਤਾਇਆ ਕਿ ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕਰ ਲਿਆ ਜਾਵੇ।
ਹੂੰ। ਹੂੰ। ਜੀ।
ਇਹ ਬਹੁਤ ਵੱਡੀ ਗੱਲ ਸੀ ਕਿ ਇਹਨਾਂ ਦੀ ਅਕਾਲੀ ਦਲ ਬਾਦਲ ਦੀ ਜਮਾਤ ਦੇ ਵਿੱਚੋਂ ਕੋਈ ਬੰਦਾ ਕਹਿ ਰਿਹਾ ਸੀ ਮੈਨੂੰ ਆਪ ਹੀ ਕਿ ਵੀ ਖਤਰਾ ਹੋਇਆ ਪਿਆ।
ਬਹੁਤ ਵੱਡੀ ਗੱਲ ਹੈ। ਹੂੰ। ਜੀ।
ਤਾਂ ਗੱਲ ਇਹੋ ਆ ਕਿ ਹੁਣ ਇੱਕ ਪਾਸੇ ਪ੍ਰਸ਼ਾਸਕੀ ਤਾਕਤ ਹੈ ਤੇ ਦੂਜੇ ਪਾਸੇ ਜੇ ਆਪਾਂ ਵੇਖੀਏ ਤੇ ਧਾਰਮਿਕ ਸੰਸਥਾਵਾਂ ਦੀ ਤਾਕਤ ਹੈ।
ਜੀ। ਦੋਨੋਂ ਚੀਜ਼ਾਂ ਆਹਮੋ ਸਾਹਮਣੇ ਹੋ ਗਈਆਂ ਨੇ, ਬਿਲਕੁਲ।
ਮਸਲਾ ਉਹੀ ਬਣ ਗਿਆ ਨਾ। ਬਿਲਕੁਲ ਬਿਲਕੁਲ, ਗੱਲ ਤੇ ਉਹੀ ਹੈ ਕਿ ਦੋਨੇ ਤਾਕਤਾਂ ਜਿਹੜੀਆਂ ਨੇ ਉਹ ਇਸ ਵੇਲੇ ਆਹਮੋ ਸਾਹਮਣੇ ਆ।
ਹੂੰ। ਹੂੰ।
ਤਾਂ ਮਾਨ ਸਾਹਿਬ ਵਾਸਤੇ ਹੁਣ ਇੱਕ ਨਵਾਂ ਸੰਕਟ ਖੜਾ ਹੋ ਗਿਆ ਕਿ ਉਹ ਸਪਸ਼ਟੀਕਰਨ ਦੇਣ ਵਾਸਤੇ ਜਾਂਦੇ ਨੇ ਕਿ ਨਹੀਂ।
ਜੀ। ਹੂੰ।
ਤੇ ਜੇ ਹੁਣ ਆਪਾਂ ਵੇਖੀਏ ਕਿ ਇਸ ਮਸਲੇ ਤੇ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਕਿ ਜਿਵੇਂ ਇਹ ਖਬਰ ਬ੍ਰੇਕ ਹੋਈ ਤਾਂ ਤਿਵੇਂ ਹੀ ਸਾਰਾ ਜਿਹੜਾ ਕੋਹਲੀ ਵਾਲਾ ਪ੍ਰਕਰਨ ਚੱਲ ਰਿਹਾ ਸੀਗਾ ਉਹ ਬਿਲਕੁਲ ਰਾਈਟ ਆਫ ਹੋ ਗਿਆ, ਕਿਉਂਕਿ ਸਾਰੇ ਕੈਮਰੇ ਇੱਧਰ ਨੂੰ ਹੋ ਗਏ, ਮਤਲਬ ਕਿ ਸਾਰੀ ਗੇਮ ਹੀ ਘੁੰਮ ਗਈ।
ਹੂੰ। ਜੀ। ਬਿਲਕੁਲ, ਸਾਰਾ ਸਾਰੇ ਕੈਮਰੇ ਇੱਧਰ ਨੂੰ ਹੋ ਗਏ ਨਾਲ ਦੀ ਨਾਲ। ਜੀ। ਹੂੰ।
ਤਾਂ ਦੇਖਣਾ ਹੋਏਗਾ ਕਿ ਅੱਗੋਂ ਹੁਣ ਕੀ ਇਹ ਪੇਸ਼ ਹੁੰਦੇ ਆ, ਜੇ ਹੁੰਦੇ ਆ ਤੇ ਇਹਨਾਂ ਦਾ ਸਪਸ਼ਟੀਕਰਨ ਕੀ ਹੋਏਗਾ।
ਜੀ ਜੀ।
ਔਰ ਖਾਸ ਤੌਰ ਤੇ ਵੀਡੀਓ ਦਾ ਜਿਹੜਾ ਆਪਾਂ ਦੇਖੀਏ ਤਥਾਕਥਿਤ ਉਹ ਵੀਡੀਓ ਹੈ, ਉਹਦਾ ਹਾਲੇ ਕੋਈ ਸਪਸ਼ਟਤਾ ਵਾਲਾ ਆਪਣੇ ਕੋਲ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਤੱਥ ਹੈ ਕਿ ਕੀ ਉਹ ਉਹੀਓ ਵੀਡੀਓ ਹੈ।
ਜੀ।
ਜੇ ਉਹੀਓ ਆ ਤਾਂ ਮੇਰੇ ਖਿਆਲ ਦੇ ਨਾਲ ਪ੍ਰਮਾਣਤਾ ਵਾਲਾ ਮਸਲਾ ਜਿਹੜਾ ਉਹ ਜ਼ਰੂਰ ਉੱਠੇਗਾ ਇਹਦੇ 'ਚ ਤਕਨੀਕੀ ਤੌਰ ਤੇ।
ਹੂੰ। ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ ਹੈ।
ਤਾਂ ਲਿਹਾਜ਼ਾ ਫਿਲਹਾਲ ਆਮ ਆਦਮੀ ਪਾਰਟੀ ਦਾ ਇਹਦੇ ਤੇ ਕੋਈ ਰਿਐਕਸ਼ਨ ਨਹੀਂ ਹੈ।
ਹੂੰ।